ਤੈਨੂੰ ਦੀਂਹਦਾ ਨਹੀਂ ਕੰਮ ਕਰੀ ਜਾਂਦਾ ਮੈਂ?
ਤੈਂ ਤਾਂ ਮੇਰੀ ਕਦੇ ਗੱਲ ਨਹੀਂ ਮੰਨੀ।
ਸਾਰਾ ਕੁਝ ਤਾਂ ਤੇਰੇ ਕਹੇ ਅਨੁਸਾਰ ਕਰੀ ਜਾਂਦਾ ਮੈਂ, ਜਿਵੇਂ ਤੂੰ ਕਹੀ ਜਾਂਦੀ ਉਵੇਂ ਕਰੀ ਜਾਂਦਾਗਾ।
ਕੀ ਕਰੀ ਜਾਂਦੇ ਹੋ?
ਦੱਸ ਕੀ ਕਮੀ ਹੈ, ਕੀ ਗੱਲ ਨਹੀਂ ਮੰਨੀ? ਸਾਰਾ ਕੁਝ ਤਾਂ ਤੇਰੇ ਕਹੇ ਅਨੁਸਾਰ ਹੋਈ ਜਾਂਦਾ। ਆਹ ਦੇਖ, ਹਲਵਾਈ ਤੇਰੇ ਕਹੇ ਤੋਂ ਬੁੱਕ ਕਰਾਇਆ ਜਿਹੜਾ ਤੂੰ ਕਿਹਾ, ਵਧੀਆ ਤੋਂ ਵਧੀਆ, ਵਧੀਆ ਤੋਂ ਵਧੀਆ ਫਲਾਵਰ ਬੁੱਕ ਕਰਾਤਾ, ਡੀਜੇ ਬੁੱਕ ਕਰਾਤਾ, ਕੈਟਰਿੰਗ ਬੁੱਕ ਕਰਾਤੀ। ਕਮੀ ਕਿਸ ਚੀਜ਼ ਦੀ ਲੱਗੀ ਹੈ ਤੈਨੂੰ, ਇਹ ਦੱਸ ਮੈਨੂੰ।
ਪਿਛਲੀ ਵਾਰ ਮੇਰੇ ਭਰਾ ਦੇ ਵਿਆਹ ਤੇ ਜਾ ਕੇ ਆਏ ਸੀ ਨਾ, ਉਹਨਾਂ ਨੇ ਵੀ ਆਈਸਕ੍ਰੀਮ ਬੁੱਕ ਕਰਵਾਈ ਹੋਈ ਸੀ। ਮੈਨੂੰ ਨਹੀਂ ਪਤਾ, ਇਸ ਵਾਰ ਅਸੀਂ ਵੀ ਆਈਸਕ੍ਰੀਮ ਬੁੱਕ ਕਰਵਾਣੀ ਹੈ।
ਪਤਾ ਹੀ ਹੈ ਮੈਨੂੰ, ਤੇਰੇ ਭਰਾ ਦੇ ਵਿਆਹ ਤੇ ਜਿਹੜੀ ਆਈਸਕ੍ਰੀਮ ਖਾਧੀ ਸੀ, ਕੌਲੀਆਂ 'ਚ ਐਂ ਰੁਲਦੀ ਫਿਰਦੀ ਸੀ, ਕਿਸੇ ਨੇ ਨਹੀਂ ਖਾਧੀ, ਜਮਾ ਬੇਕਾਰ ਸੀ। ਉਹ ਤੁਹਾਡਾ ਤਾਂ ਐਡਾ ਵੱਡਾ ਸ਼ਹਿਰ ਹੈ, ਜਦੋਂ ਉੱਥੇ ਨਹੀਂ ਚੱਜ ਦੀ ਆਈਸਕ੍ਰੀਮ ਮਿਲੀ, ਇਹ ਤਾਂ ਮਾਨਸਾ ਹੈ, ਇੱਥੇ ਕਿੱਥੇ ਵਧੀਆ ਆਈਸਕ੍ਰੀਮ ਮਿਲੂਗੀ? ਮੈਨੂੰ ਨਹੀਂ ਲੱਗਦਾ ਵੀ ਇੱਥੇ ਵਧੀਆ ਆਈਸਕ੍ਰੀਮ ਮਿਲੂ ਕਿਤੇ।
ਤੁਸੀਂ ਸਿੱਧਾ ਸਿੱਧਾ ਕਹਿ ਦੋ ਵੀ ਮੈਂ ਆਈਸਕ੍ਰੀਮ ਨਹੀਂ ਲੈ ਕੇ ਆਉਣੀ। ਮੇਰੇ ਪੇਕੇ ਦੇ ਵਿੱਚ ਕਿਉਂ ਘੜੀਸੀ ਜਾਂਦੇ ਹੋ?
ਜਦੋਂ ਕੋਈ ਘਰੇ ਪ੍ਰੋਗਰਾਮ ਰੱਖਿਆ ਹੋਵੇ ਵਿਆਹ ਦਾ ਜਾਂ ਕੋਈ ਹੋਰ, ਤੈਂ ਕੋਈ ਨਾ ਕੋਈ ਝੱਜੂ ਪਾਉਣਾ ਹੀ ਪਾਉਣਾ, ਤੈਂ ਕਲੇਸ਼ ਕਰਨਾ ਹੀ ਕਰਨਾ ਹੈ।
ਕੀ ਹੋਇਆ ਭਾਈ? ਕਿਉਂ ਕੁੜੀਏ ਦੱਸ, ਰੌਲਾ ਪਾਈ ਜਾਂਦੇ ਹੋ ਤੁਸੀਂ ਦੋਨੇ ਜਾਣੇ, ਉਹ ਗਲੀ 'ਚ ਸੁਣਦੇ ਹੋ ਸਾਰੇ। ਕੋਈ ਮਾੜੀ ਮੋਟੀ ਸੰਗ ਮੰਨੀ ਦੀ ਹੁੰਦੀ ਹੈ। ਗੱਲ ਕਰਨੀ ਆ ਕੋਈ ਆਰਾਮ ਨਾਲ ਕਰ ਲੋ।
ਬਾਪੂ ਜੀ, ਮੈਂ ਤੁਹਾਨੂੰ ਕੀ ਦੱਸਾਂ, ਜਦੋਂ ਕੋਈ ਘਰੇ ਪ੍ਰੋਗਰਾਮ ਹੁੰਦਾ ਹੈ, ਇਹਨੇ ਝੱਜੂ ਪਾਉਣਾ ਹੀ ਪਾਉਣਾ, ਕਲੇਸ਼ ਪਾਉਣਾ ਹੀ ਪਾਉਣਾ ਹੈ। ਹੁਣ ਮੈਨੂੰ ਕਹਿੰਦੀ ਵਿਆਹ ਦੇ ਵਿੱਚ ਮੇਰੀਆਂ ਸਹੇਲੀਆਂ ਰੁੱਸ ਜਾਣਗੀਆਂ, ਨਹੀਂ ਤਾਂ ਆਈਸਕ੍ਰੀਮ ਲੈ ਕੇ ਹੀ ਆਓ। ਹੁਣ ਮੈਂ ਇਹਦੀਆਂ ਸਹੇਲੀਆਂ ਨੂੰ ਖੁਸ਼ ਕਰਨ ਵਾਸਤੇ ਆਈਸਕ੍ਰੀਮ ਕਿੱਥੋਂ ਲਿਆਵਾਂ ਦੱਸੋ? ਮਾਨਸਾ ਦੇ ਵਿੱਚ ਕਿਤੇ ਚੱਜ ਦੀ ਆਈਸਕ੍ਰੀਮ ਮਿਲਦੀ ਹੈ? ਤੁਸੀਂ ਦੱਸੋ।
ਉਹ ਮੁੰਡਿਆ, ਤੂੰ ਕਿਹੜੀਆਂ ਗੱਲਾਂ ਕਰਦਾ, ਦੁਨੀਆ ਚੰਦ ਤੇ ਪਹੁੰਚ ਗਈ। ਤੈਨੂੰ ਪਤਾ ਮਾਨਸਾ 'ਚ ਕਿੱਡੀ ਵੱਡੀ ਫੈਕਟਰੀ ਲੱਗੀ ਆ ਆਈਸਕ੍ਰੀਮ ਦੀ?
ਕਿਉਂ ਦੇਖਿਆ, ਤੇਰੇ ਨਾਲ ਵੱਧ ਪਤਾ ਬਾਪੂ ਜੀ ਨੂੰ।
ਬਾਪੂ ਜੀ, ਕਿੱਥੇ ਲੱਗੀ ਹੈ ਫੈਕਟਰੀ ਆਈਸਕ੍ਰੀਮ ਦੀ?
ਉਹ ਆਹ ਦੇਖ ਯਾਰ, ਪਰਸੂਰਾਮ ਮੰਦਰ ਵਾਲੀ ਗਲੀ 'ਚ, ਵਨ ਵੇ ਟ੍ਰੈਫਿਕ ਰੋਡ ਤੇ।
ਅੱਛਾ ਅੱਛਾ ਅੱਛਾ, ਜਿਹੜੀ ਬਾਨਵੇਂ ਟ੍ਰੈਫਿਕ ਰੋਡ ਤੇ ਪਰਸ਼ੂਰਾਮ ਮੰਦਰ ਵਾਲੀ ਗਲੀ ਆ, ਉਹਦੇ ਵਿੱਚ ਇੱਕ ਦਿਨ ਮੈਂ ਲੰਘਿਆ ਜਾਂਦਾ ਸੀ, ਉੱਥੇ ਆਈਸਕ੍ਰੀਮ ਵਾਲੀਆਂ ਰੇਹੜੀਆਂ ਖੜੀਆਂ ਸੀ, ਉਹ ਫੈਕਟਰੀ ਆ ਉਹ?
ਹਾਂ ਹਾਂ ਹਾਂ, ਉਹੀ ਹੈ।
ਬਾਪੂ ਜੀ, ਕਿਹੜੀ ਆਈਸਕ੍ਰੀਮ ਹੋਊਗੀ ਇਹਨਾਂ ਦੀ? ਤੁਸੀਂ ਕਦੇ ਖਾਧੀ ਹੈਗੀ?
ਓਏ ਹਾਂ, ਮੈਂ ਵੀ ਕਦੇ ਚੋਰੀਆਂ ਚੋਰੀਆਂ ਦਾਲ ਆਇਆ ਉਹਨਾਂ ਹੁਣਾ।
ਬਾਪੂ ਜੀ, ਮੈਂ ਤਾਂ ਨਹੀਂ ਮੰਨਦਾ ਵੀ ਆਈਸਕ੍ਰੀਮ ਵਧੀਆ ਹੋਊਗੀ ਮਾਨਸਾ 'ਚ।
ਆਹੋ, ਮੈਨੂੰ ਪਤਾ ਮੰਨਦਾ ਤਾਂ ਤੂੰ ਹੁੰਦਾ ਨਹੀਂ। ਆਓ ਮੇਰੇ ਨਾਲ ਚੱਲੋ। ਲੈ ਵੀ ਮੁੰਡਿਆ, ਆ ਆ ਗਈ ਫੈਕਟਰੀ।
ਆਹ?
ਹਾਂ।
ਅੱਛਾ, ਇਹ ਫੈਕਟਰੀ ਹੈ।
ਇਹ ਹੈ, ਇਹ ਹੈ।
ਠੀਕ ਹੈ।
ਆਓ ਜੀ ਆਓ, ਬੈਠੋ ਜੀ, ਬੈਠੋ ਬੈਠੋ ਬੈਠੋ।
ਹੋਰ ਜੀ ਪ੍ਰਧਾਨ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬੈਠੋ ਮਹਾਰਾਜ।
ਬੈਠਣ ਦਾ ਟਾਈਮ ਮਹਾਰਾਜ ਕਿੱਥੇ, ਘਰੇ ਵਿਆਹ ਰੱਖਿਆ ਹੋਇਆ, ਨੂੰਹ ਰਾਣੀ ਜਿੱਦ ਪੈ ਗਈ, ਕਹਿੰਦੇ ਵੀ ਵਿਆਹ 'ਚ ਆਈਸਕ੍ਰੀਮ ਕਰਾਉਣੀ ਹੈ, ਤੇ ਮੁੰਡਾ ਕਹਿੰਦਾ ਵੀ ਮਾਨਸਾ 'ਚ ਵਧੀਆ ਆਈਸਕ੍ਰੀਮ ਮਿਲਦੀ ਨਹੀਂ, ਤੇ ਮੈਂ ਕਿਹਾ ਵੀ ਚਲੋ ਪ੍ਰਧਾਨ ਜੀਆਂ ਕੋਲੇ ਲੈ ਕੇ ਚੱਲਦਾ ਤੁਹਾਨੂੰ, ਉੱਥੋਂ ਦਵਾਉਂਦੇ ਆ ਤੁਹਾਨੂੰ ਆਈਸਕ੍ਰੀਮ।
ਆਸ਼ੀਸ਼ ਕੰਪਨੀ ਦੀ ਰਾਜਪੁਰੇ ਦੀ ਆਈਸਕ੍ਰੀਮ ਉਹ ਕੱਲੇ ਮਾਨਸਾ ਦੇ ਵਿੱਚ ਆਪਣੇ ਕੋਲੇ ਹੀ ਮਿਲਦੀ ਹੈ। ਇੰਨੀ ਵਧੀਆ ਆਈਸਕ੍ਰੀਮ ਕਿਸੇ ਕੋਲੇ ਨਹੀਂ ਮਿਲਦੀ। ਆਓ ਬੱਚਿਆਂ ਨੂੰ ਮੈਂ ਦਿਖਾ ਦਿੰਦਾ, ਅੰਦਰ ਆ ਜਾਓ। ਮਾਨ ਸਾਹਿਬ, ਸਾਡਾ ਚੈਲੰਜ ਹੈ, ਆਸ਼ੀਸ਼ ਕੰਪਨੀ ਦੀ ਆਈਸਕ੍ਰੀਮ ਰਾਜਪੁਰੇ ਦੀ ਆਲ ਇੰਡੀਆ ਪੱਧਰ ਤੇ ਕੋਈ ਵੀ ਇਹਦੇ 'ਚ ਕਮੀ ਕੱਢ ਦੇ ਤਾਂ ਅਸੀਂ ਦਸ ਗੁਣਾ ਇਨਾਮ ਦੇਵਾਂਗੇ।
ਮਾਨ ਸਾਹਿਬ, ਆਓ ਆਪਾਂ ਬੱਚਿਆਂ ਨੂੰ ਵੀ ਟੈਸਟ ਕਰਾਈਏ।
ਚਲੋ।
ਦੇਖੋ ਮਾਨ ਸਾਹਿਬ, ਮਾਲ ਬਹੁਤ ਪਿਆ ਹੈ, ਕੁਆਲਿਟੀ ਬਹੁਤ ਸੁਪਰ ਹੈ।
ਦੇਖ ਵੀ ਮੁੰਡਿਆ।
ਜਿਹੜੀ ਮਰਜ਼ੀ ਕੁਆਲਿਟੀ, ਹੱਦ ਤੋਂ ਵੱਧ ਸੁਪਰ ਕੁਆਲਿਟੀ ਹੈ।
ਦੇਖੋ ਭਾਈ।
ਮਾਨ ਸਾਹਿਬ, ਜਿੰਨੀ ਮਰਜ਼ੀ ਆਈਸਕ੍ਰੀਮ ਲੈ ਜਾਓ, ਆਪਣੇ ਕੋਲੇ ਆਈਸਕ੍ਰੀਮ ਹੀ ਆਈਸਕ੍ਰੀਮ ਪਈ ਹੈ, ਜਿੰਨੀ ਮਰਜ਼ੀ ਲੈ ਜਾਓ।
ਮੈਂ ਨਹੀਂ ਮੰਨਦਾ ਜੀ, ਮੈਂ ਤਾਂ ਜਦੋਂ ਤੱਕ ਟੇਸਟ ਨਹੀਂ ਕਰਦਾ ਉਦੋਂ ਤੱਕ ਮੈਂ ਨਹੀਂ ਯਕੀਨ ਕਰਦਾ ਵੀ ਆਈਸਕ੍ਰੀਮ ਇਹ ਟੇਸਟੀ ਹੋਊਗੀ ਜਾਂ ਨਹੀਂ ਹੋਊਗੀ।
ਗੱਲ ਹੀ ਕੋਈ ਨਹੀਂ, ਪਹਿਲਾਂ ਖਾਓ ਫੇਰ ਲੈ ਜਾਓ।
ਹੈਗੀ ਆ ਗੱਲਬਾਤ?
ਇਹ ਤਾਂ ਜੀ ਬੜੀ ਘੈਂਟ ਆਈਸਕ੍ਰੀਮ ਹੈ।
ਅੱਛਾ।
ਹਾਂਜੀ।
ਪ੍ਰਧਾਨ ਜੀ, ਇਹ ਖਜ਼ਾਨਾ ਤੁਸੀਂ ਕਿੱਥੇ ਲੁਕੋਈ ਬੈਠੇ ਸੀ?
ਖਜ਼ਾਨਾ ਤੇ ਜਦੋਂ ਲੋਕਾਂ ਤੱਕ ਪਹੁੰਚਦਾ ਹੈ, ਆਪ ਹੀ ਪਤਾ ਲੱਗ ਜਾਂਦਾ ਵੀ ਕੀ ਚੀਜ਼ ਹੈ।
ਇਹ ਤਾਂ ਇੰਨੀ ਟੇਸਟੀ ਆਈਸਕ੍ਰੀਮ ਹੈ, ਇਹਦੇ ਨਾਲ ਦੀ ਆਈਸਕ੍ਰੀਮ ਤਾਂ ਜ਼ਿੰਦਗੀ 'ਚ ਨਹੀਂ ਮੈਂ ਕਦੇ ਖਾਧੀ।
ਕਿਉਂ ਸਾਡੇ ਕਹੇ ਤੋਂ ਨਹੀਂ ਗੱਲ ਬਣਦੀ ਹੈ, ਤਾਂ ਜਦੋਂ ਲੋਕਾਂ ਤੱਕ ਖਜ਼ਾਨਾ ਪਹੁੰਚਦਾ, ਲੋਕ ਆਪ ਹੀ ਦੱਸੀ ਜਾਂਦੇ।
ਕਮਾਲ ਹੀ ਹੋ ਗਈ ਪ੍ਰਧਾਨ ਜੀ, ਇਹੋ ਜਿਹਾ ਵਧੀਆ ਖਜ਼ਾਨਾ ਜੇ ਲੋਕਾਂ ਤੱਕ ਪਹੁੰਚ ਜੇ ਫਿਰ ਤਾਂ ਲੋਕ ਇਸ ਆਈਸਕ੍ਰੀਮ ਤੋਂ ਬਗੈਰ ਕਿਸੇ ਆਈਸਕ੍ਰੀਮ ਕੰਨੀ ਝਾਕਣ ਹੀ ਨਾ। ਦੋਸਤੋ, ਅਸੀਂ ਤਾਂ ਆਈਸਕ੍ਰੀਮ ਟੇਸਟ ਕਰ ਲਈ, ਹੁਣ ਵਾਰੀ ਤੁਹਾਡੀ ਹੈ। ਪੂਰੀ ਘੈਂਟ ਟੇਸਟੀ ਆਈਸਕ੍ਰੀਮ ਹੈ। ਇੱਕ ਗੱਲ ਹੋਰ, ਇਹ ਲੋਕਾਂ ਨੂੰ ਰੋਜ਼ਗਾਰ ਵੀ ਦਿੰਦੇ ਨੇ। ਆਈਸਕ੍ਰੀਮ ਵਾਲੀਆਂ ਰੇਹੜੀਆਂ ਵੀ ਇਹਨਾਂ ਨੇ ਰੱਖੀਆਂ ਹੋਈਆਂ ਨੇ। ਜੇ ਕੋਈ ਆਪਣਾ ਰੋਜ਼ਗਾਰ ਚਲਾਉਣਾ ਚਾਹੁੰਦਾ ਹੈ, ਆਈਸਕ੍ਰੀਮ ਦੇ ਰੇਹੜੀ ਚਲਾਉਣਾ ਚਾਹੁੰਦਾ ਹੈ, ਤਾਂ ਵੀ ਇਹਨਾਂ ਨਾਲ ਸੰਪਰਕ ਕਰੇ। ਜੇਕਰ ਕੋਈ ਮਾਨਸਾ ਸ਼ਹਿਰ ਦੇ ਅੰਦਰ ਜਾਂ ਮਾਨਸਾ ਜ਼ਿਲ੍ਹੇ ਦੇ ਅੰਦਰ ਆਲੇ ਦੁਆਲੇ ਪਿੰਡਾਂ 'ਚ ਆਈਸਕ੍ਰੀਮ ਦਾ ਕੰਮਕਾਰ ਚਲਾਉਣਾ ਚਾਹੁੰਦਾ ਹੈ ਤਾਂ ਵੀ ਇਹਨਾਂ ਨਾਲ ਸੰਪਰਕ ਕਰੇ। ਵਿਆਹ ਸ਼ਾਦੀਆਂ ਵਾਸਤੇ, ਹੋਰ ਵੀ ਖੁਸ਼ੀ ਦੇ ਪ੍ਰੋਗਰਾਮਾਂ ਵਾਸਤੇ ਤੁਸੀਂ ਆਈਸਕ੍ਰੀਮ ਦੇ ਆਰਡਰ ਬੁੱਕ ਕਰਾ ਸਕਦੇ ਹੋ। ਇਹ ਨੇ ਜੀ ਮਾਨਸਾ ਦੇ ਸਬਜ਼ੀ ਮੰਡੀ ਦੇ ਪ੍ਰਧਾਨ ਕਾਲੂ ਪ੍ਰਧਾਨ ਜੀ। ਲੋਕੇਸ਼ਨ ਨੋਟ ਕਰ ਲਓ, ਬਾਨਵੇਂ ਟ੍ਰੈਫਿਕ ਰੋਡ ਮਾਨਸਾ, ਪਰਸ਼ੂਰਾਮ ਮੰਦਰ ਵਾਲੀ ਗਲੀ ਦੇ ਵਿੱਚ ਜਾ ਕੇ ਖੱਬੇ ਪਾਸੇ ਤੀਜੀ ਚੌਥੀ ਫੈਕਟਰੀ ਇਹਨਾਂ ਦੀ ਹੈ ਜੀ ਆਈਸਕ੍ਰੀਮ ਦੀ। ਹੋਰ ਜ਼ਿਆਦਾ ਜਾਣਕਾਰੀ ਲਈ ਸਕਰੀਨ ਦੇ ਉੱਤੇ ਚੱਲ ਰਹੇ ਮੋਬਾਈਲ ਨੰਬਰਾਂ ਤੇ ਸੰਪਰਕ ਕਰੋ ਜੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਆਂ ਅਗਲੀ ਵੀਡੀਓ ਦੇ। ਇਹ ਨੇ ਜੀ ਕਾਲੂ ਪ੍ਰਧਾਨ ਜੀ, ਇਹਨਾਂ ਦੇ ਨਾਲ ਬੈਠੇ ਨੇ ਇਹਨਾਂ ਦੇ ਬੇਟੇ ਹੈਪੀ ਕਥੂਰੀਆ ਜੀ। ਇਹ ਸਾਰੀ ਫੈਕਟਰੀ ਦਾ ਕੰਮ ਇਹਨਾਂ ਦੇ ਬੇਟੇ ਸੰਭਾਲਦੇ ਨੇ।